ਕੇਸਰ ਵਾਲਾ ਦੁੱਧ ਪੀਣ ਦੇ ਨਾਲ ਮਿਲਣਗੇ ਤੁਹਾਨੂੰ ਅਣਗਿਣਤ ਲਾਭ। ਰੋਜ਼ਾਨਾ ਰਾਤ ਨੂੰ ਸੇਵਨ ਕਰਨ ਦੇ ਨਾਲ ਸਰੀਰ 'ਚ ਨਜ਼ਰ ਆਉਣਗੇ ਇਹ ਬਦਲਾਅ, ਜਾਣ ਕੇ ਹੋ ਜਾਓਗੇ ਹੈਰਾਨ। ਅੱਜ ਹੀ ਡਾਈਟ 'ਚ ਕਰ ਲਓ ਸ਼ਾਮਿਲ। ਜੀ ਹਾਂ, ਕੇਸਰ ਦੇ ਦੁੱਧ ਦੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੋ ਸਕਦਾ ਹੈ, ਇਹ ਸ਼ਾਇਦ ਹੀ ਤੁਸੀਂ ਜਾਣਦੇ ਹੋਗੇ, ਖਾਸ ਕਰਕੇ ਪੁਰਸ਼ਾਂ ਤੇ ਔਰਤਾਂ ਦੇ ਲਈ। ਦਰਅਸਲ ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਪੀਣਾ ਇੱਕ ਚੰਗੀ ਆਦਤ ਹੈ ਜੋ ਸਿਹਤ ਲਈ ਫਾਇਦੇਮੰਦ ਹੁੰਦਾ ਹੈ, ਪਰ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਕੇਸਰ ਫਾਈਬਰ ਇਸ ਫਾਇਦੇ ਨੂੰ ਵਧਾ ਸਕਦਾ ਹੈ। ਕੇਸਰ ਦੁਨੀਆ ਦੇ ਸਭ ਤੋਂ ਮਹਿੰਗੇ ਮਸਾਲਿਆਂ ਦੇ ਵਿੱਚ ਗਿਣਿਆ ਜਾਂਦਾ ਹੈ, ਜਿਸ ਦੀ ਖਾਸ ਖੁਸ਼ਬੂ ਅਤੇ ਰੰਗ ਇਸ ਨੂੰ ਹੋਰ ਮਸਾਲਿਆਂ ਤੋਂ ਵੱਖਰਾ ਬਣਾਉਂਦੇ ਨੇ। ਜੇਕਰ ਤੁਸੀਂ ਹਰ ਰੋਜ਼ ਸੌਣ ਤੋਂ ਪਹਿਲਾਂ ਇੱਕ ਗਲਾਸ ਦੁੱਧ ਦੇ ਵਿੱਚ ਕੇਸਰ ਦੀਆਂ ਕੁਝ ਪੱਤੀਆਂ ਮਿਲਾ ਕੇ ਪੀਓ, ਤਾਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਸਰੀਰ ਦੇ ਵਿੱਚ ਹੈਰਾਨ ਕਰਦੇ ਬਦਲਾਅ ਵੀ ਨਜ਼ਰ ਆਉਣਗੇ। ਦਰਅਸਲ ਉਹ ਕੀ ਬਦਲਾਅ ਨੇ, ਉਹ ਵੀ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ, ਤਾਂ ਅੰਤ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਹ ਤੁਹਾਡੀਆਂ ਕੁਝ ਬਿਮਾਰੀਆਂ ਨੇ, ਜੋ ਕੁਝ ਸਮੱਸਿਆਵਾਂ ਨੇ ਜੋ ਹਰ ਇੱਕ ਦੀ ਲਾਈਫ ਦੇ ਵਿੱਚ ਹੁੰਦੀਆਂ ਨੇ, ਤੇ ਉਹਨਾਂ ਦੇ ਵਿੱਚ ਵੀ ਕੀ ਬਦਲਾਵ ਕਰਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਜਿਨ੍ਹਾਂ ਲੋਕਾਂ ਨੂੰ ਜਿਹੜੇ ਕਿ ਇਨਸੋਮਨੀਆ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਕੇਸਰ ਮਿਲਾ ਕੇ ਦੁੱਧ ਪੀਣਾ ਚਾਹੀਦਾ ਹੈ। ਕੇਸਰ ਮਿਲਾ ਕੇ ਦੁੱਧ ਪੀਣ ਦੇ ਨਾਲ ਮਨ ਨੂੰ ਆਰਾਮ ਮਿਲਦਾ ਹੈ ਅਤੇ ਨੀਂਦ ਆਸਾਨੀ ਦੇ ਨਾਲ ਆਉਂਦੀ ਹੈ। ਕੇਸਰ ਦਾ ਦੁੱਧ ਵੀ ਜਿਹੜੀ ਕਿ ਇਨਸੋਮਨੀਆ ਦੀ ਸਮੱਸਿਆ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ। ਦੂਜਾ ਆਉਂਦਾ ਹੈਗਾ ਮੈਟਾਬੋਲਿਜ਼ਮ। ਜੇਕਰ ਤੁਸੀਂ ਰੋਜ਼ਾਨਾ ਕੇਸਰ ਵਾਲਾ ਦੁੱਧ ਪੀਂਦੇ ਹੋ, ਤਾਂ ਇਹ ਮੈਟਾਬੋਲਿਕ ਸਿਸਟਮ ਨੂੰ ਵਧਾਉਂਦਾ ਹੈ ਅਤੇ ਭਾਰ ਘਟਾਉਣ ਦੇ ਵਿੱਚ ਵੀ ਆਸਾਨ ਹੁੰਦਾ ਹੈ। ਅੱਗੇ ਆਉਂਦਾ ਹੈਗਾ ਵੀ ਇਹ ਜਿਹੜੀ ਕਿ ਮਰਦਾਂ ਦੇ ਵਿੱਚ ਜਾਂ ਫਿਰ ਔਰਤਾਂ ਦੇ ਵਿੱਚ ਉਪਜਾਊ ਸ਼ਕਤੀ ਨੂੰ ਕਿਵੇਂ ਵਧਾਉਂਦਾ ਹੈ। ਦਰਅਸਲ ਪੁਰਸ਼ਾਂ ਅਤੇ ਔਰਤਾਂ ਦੇ ਵਿੱਚ ਜਣਨ ਸ਼ਕਤੀ ਵਧਾਉਣ ਦੇ ਲਈ ਕੇਸਰ ਦੀ ਵਰਤੋਂ ਲੰਬੇ ਸਮੇਂ ਤੋਂ ਕੀਤੀ ਜਾਂਦੀ ਹੈ। ਬੜੇ ਬਜ਼ੁਰਗ ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਕੇਸਰ ਦਾ ਦੁੱਧ ਰਾਮਬਾਣ ਇਲਾਜ ਵੀ ਹੈਗਾ ਤੇ ਇਸ ਦੇ ਫਾਇਦੇ ਵੀ ਬਹੁਤ ਹੁੰਦੇ। ਕੇਸਰ ਦੇ ਵਿੱਚ ਐਫਰੋਡਿਸੀਏਕ ਗੁਣ ਹੁੰਦੇ ਨੇ, ਜੋ ਕਿ ਕਾਮ ਵਾਸਨਾ ਅਤੇ ਜਿਨਸੀ ਕਾਰਨਾਂ ਨੂੰ ਕਾਰਜਾਂ ਦੇ ਵਿੱਚ ਵਧਾਉਣ ਦੇ ਵਿੱਚ ਮਦਦ ਕਰਦੇ ਨੇ। ਇਸ ਦੇ ਨਾਲ ਹੀ ਕੇਸਰ ਦੇ ਵਿੱਚ ਮੌਜੂਦ ਐਂਟੀਆਕਸਾਈਡੈਂਟ ਵੀ ਸ਼ੁਕਰਾਣੂ ਦੀ ਗੁਣਵੱਤਾ ਅਤੇ ਗਤੀਸ਼ੀਲਤਾ ਨੂੰ ਵਧਾਉਣ ਦੇ ਵਿੱਚ ਮਦਦ ਕਰਦੇ ਨੇ, ਜਿਸ ਦੇ ਨਾਲ ਮਰਦਾਂ ਦੀ ਜਿਹੜੀ ਕਿ ਫਰਟੀਲਿਟੀ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਅੱਗੇ ਆਉਂਦਾ ਹੈ ਵੀ ਤੁਹਾਡੀ ਚਮੜੀ ਦੇ ਲਈ ਵੀ ਇਹ ਕਿੰਨਾ ਲਾਭਦਾਇਕ ਹੈਗਾ। ਤਾਂ ਰਾਤ ਨੂੰ ਕੇਸਰ ਵਾਲਾ ਦੁੱਧ ਪੀਣ ਦੇ ਨਾਲ ਚਮੜੀ ਤੁਹਾਡੀ ਜਵਾਨ ਦਿਖਦੀ ਹੈਗੀ ਹੈ। ਕੇਸਰ ਜਿਹੜਾ ਕਿ ਚਮੜੀ ਦੀ ਲਚਕਤਾ ਨੂੰ ਵਧਾਉਂਦਾ ਹੈ, ਬਰੀਕ ਲਾਈਨਾਂ ਅਤੇ ਝੁਰੜੀਆਂ ਨੂੰ ਘਟਾਉਂਦਾ ਹੈ। ਜੇਕਰ ਤੁਸੀਂ ਆਪਣੇ ਚਿਹਰੇ ਨੂੰ ਜਵਾਨ ਦਿਖਾਉਣਾ ਚਾਹੁੰਦੇ ਹੋ, ਤਾਂ ਰੋਜ਼ਾਨਾ ਕੇਸਰ ਵਾਲਾ ਦੁੱਧ ਜ਼ਰੂਰ ਪੀਓ। ਕਮੈਂਟਾਂ ਦੇ ਵਿੱਚ ਤੁਸੀਂ ਵੀ ਦੱਸ ਸਕਦੇ ਹੋ ਕਿ ਕੀ ਤੁਹਾਡੇ ਘਰ ਦੇ ਵਿੱਚ ਕੋਈ ਕੇਸਰ ਵਾਲੇ ਦੁੱਧ ਦੀ ਵਰਤੋਂ ਕਰਦਾ ਹੈ ਜਾਂ ਫਿਰ ਨਹੀਂ ਕਰਦਾ। ਜੇਕਰ ਤੁਸੀਂ ਵੀ ਪੀਂਦੇ ਹੋ, ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਅੱਗੇ ਆਉਂਦਾ ਹੈ ਕਿ ਤੁਹਾਡੀ ਪਾਚਨ ਕਿਰਿਆ ਨੂੰ ਇਹ ਕਿਵੇਂ ਵਧਾਉਂਦਾ। ਦਰਅਸਲ ਕੇਸਰ ਵਾਲਾ ਦੁੱਧ ਰੋਜ਼ਾਨਾ ਰਾਤ ਨੂੰ ਪੀਣ ਦੇ ਨਾਲ ਪਾਚਨ ਕਿਰਿਆਵਾਂ ਸਹੀ ਢੰਗ ਦੇ ਨਾਲ ਕੰਮ ਕਰਦੀ ਹੈ। ਇਹ ਗੈਸਟ੍ਰੋਇੰਟੇਸਟਾਈਨਲ ਟਰੈਕਟ ਦੇ ਵਿੱਚ ਰਾਹਤ ਪ੍ਰਦਾਨ ਕਰਦਾ ਹੈ, ਜਿਸ ਦੇ ਵਿੱਚ ਐਸਿਡ ਰਿਫਲਕਸ ਅਤੇ ਬਦਹਜ਼ਮੀ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਫਿਰ ਆਉਂਦਾ ਹੈ ਡਿਪਰੈਸ਼ਨ। ਡਿਪਰੈਸ਼ਨ ਦੇ ਲਈ ਇਹ ਕਿਵੇਂ ਅਸਰਦਾਰ ਹੋ ਸਕਦਾ ਹੈ? ਤਾਂ ਡਿਪਰੈਸ਼ਨ ਤੋਂ ਪੀੜਿਤ ਲੋਕਾਂ ਦੇ ਲਈ ਰੋਜ਼ਾਨਾ ਕੇਸਰ ਵਾਲਾ ਦੁੱਧ ਪੀਣਾ ਫਾਇਦੇਮੰਦ ਹੋ ਸਕਦਾ ਹੈ। 2019 ਦੇ ਵਿੱਚ ਇੱਕ ਅਧਿਐਨ ਦੇ ਵਿੱਚ ਜਿਹੜਾ ਕਿ ਕਿਹਾ ਜਾਂਦਾ ਸੂਤਰਾਂ ਦੇ ਮੁਤਾਬਕ ਕਿ ਉਸ ਅਧਿਐਨ ਦੇ ਅਨੁਸਾਰ ਕੇਸਰ ਜਿਹੜਾ ਕਿ ਡਿਪਰੈਸ਼ਨ ਦੇ ਹਲਕੇ ਅਤੇ ਦਰਮਿਆਨੀ ਲੱਛਣਾਂ ਦੇ ਉੱਤੇ ਪ੍ਰਭਾਵ ਦਿਖਾਉਂਦਾ ਹੈਗਾ। ਤਾਂ ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ? ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਜ਼ਰੂਰੀ ਵੀ ਹੋ ਸਕਦੀ ਹੈਗੀ ਹੈ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਸ਼ੇਅਰ ਕਰਿਓ, ਕਿਉਂਕਿ ਅਜਿਹੀਆਂ ਹੈਲਥ ਦੇ ਨਾਲ ਜੁੜੀਆਂ ਹੋਈਆਂ Khabarwaale TV ਦੇ ਉੱਤੇ ਇੱਦਾਂ ਦੇ ਟੌਪਿਕ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਤਾਂ ਕਿ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਉੱਤੇ ਅਮਲ ਕਰ ਸਕੋ।